ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਡਾ ਜੇ ਇਹ ਉਪਰਾਲਾ ਇਹ ਆ ਚੀਜ਼ ਹੈ ਵੀ ਅਸੀਂ ਆਪਦੀ ਕਮਾਈ ਚੋਂ ਦਸਵੰਧ ਕੱਢ ਕੇ ਸਾਰੇ ਭਰਾ ਲੱਗੇ ਆ। ਸੋ ਪੰਜਾਬ ਦੇ ਜਿੰਨੇ ਵੀ ਨੌਜਵਾਨ ਨੇ, ਠੀਕ ਆ, ਉਹ ਆਹ ਕੰਮ ਕਰਨ ਤੇ ਆਪਾਂ ਪੰਜਾਬ ਦੇ ਬੱਚੇ ਹੀ ਪੰਜਾਬ ਨਾਲ ਖੜਨਗੇ। ਸੋ ਇਹ ਭਰਾਵਾਂ ਨੇ ਮੈਨੂੰ ਬਹੁਤ ਆਖਿਆ ਵੀ ਕੁੜੀਆਂ ਬਹੁਤ ਮਿਹਨਤ ਕਰਦੀਆਂ, ਵੀ ਤੁਹਾਨੂੰ ਇੱਥੇ ਜਾਣਾ ਚਾਹੀਦਾ। ਤੇ ਇੱਕ ਆਪਣਾ ਭਰਾ ਆ ਖੁਸ਼ੀ ਦੁੱਗਾ, ਵੀ ਜਾਣਾ ਚਾਹੀਦਾ। ਅਸੀਂ ਜਦੋਂ ਗਏ ਤੇ ਸਾਨੂੰ ਵਾਕਈ ਲੱਗਿਆ ਵੀ ਯਾਰ ਘਰ ਵੀ ਸਾਨੂੰ ਨਾਲ ਖੜਨਾ ਚਾਹੀਦਾ। ਸੋ ਅਸੀਂ ਵੀ ਖੜੇ। ਸੋ ਸਾਡੀਆਂ ਭੈਣਾਂ ਨੂੰ ਵੀ ਹੋਰ ਮਿਹਨਤ ਕਰੋ, ਜਿੰਨੇ ਜੋਗੇ ਹੋਏ ਤੁਹਾਡੇ ਨਾਲ ਖੜਾਂਗੇ। ਹਰ ਪੰਜਾਬ ਦੀ ਭੈਣ ਨਾਲ, ਹਰ ਪੰਜਾਬ ਦੀ ਧੀ ਨਾਲ ਜਿਹੜੀ ਮਿਹਨਤ ਕਰਦੀ ਹੈ, ਜਿਹੜੀ ਪੰਜਾਬ ਦਾ ਨਾਂ ਰੋਸ਼ਨ ਕਰ। ਪੰਜਾਬ ਕੱਲਾ ਨਹੀਂ, ਹਰਿਆਣਾ ਵੀ ਬਈ। ਜਿੰਨੇ ਜਿਹੜੇ ਸਹਿੰਦੇ ਨੇ ਉਹ ਆਪਣੇ ਬੱਚਿਆਂ ਨਾਲ, ਜਿਹੜੇ ਵੀ ਪੰਜਾਬ ਦੇ ਮਿਹਨਤ ਕਰ ਰਹੇ ਨੇ, ਹਨਾ, ਆਪਾਂ ਕਿਸਾਨਾਂ ਨਾਲ ਖੜੇ, ਸਾਰਿਆਂ ਨਾਲ ਆਪਣਾ ਫਰਜ਼ ਆ, ਆਪਾਂ ਪੰਜਾਬ ਦੇ ਜਵਾਕ ਆ ਵੀਰੇ। ਹਾਂ, ਅਸੀਂ ਸੌ ਟਰੈਕਟਰ ਪੂਰਾ ਕੀਤਾ, ਇਕਵੰਜਾ ਦੇਤੇ ਆ, ਬਾਕੀ ਰਹਿੰਦੇ ਆ, ਬਾਕੀ ਦੇਣੇ ਆ। ਹੋਰ ਪੈਸਾ ਆਊਗਾ ਕੋਈ ਨਹੀਂ, ਹੋਰ ਦੇ ਦਿਆਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਡਾ ਜੇ ਇਹ ਉਪਰਾਲਾ ਇਹ ਆ ਚੀਜ਼ ਹੈ ਵੀ ਅਸੀਂ ਆਪਦੀ ਕਮਾਈ ਚੋਂ ਦਸਵੰਧ ਕੱਢ ਕੇ ਸਾਰੇ ਭਰਾ ਲੱਗੇ ਆ। ਸੋ ਪੰਜਾਬ ਦੇ ਜਿੰਨੇ ਵੀ ਨੌਜਵਾਨ ਨੇ, ਠੀਕ ਆ, ਉਹ ਆਹ ਕੰਮ ਕਰਨ ਤੇ ਆਪਾਂ ਪੰਜਾਬ ਦੇ ਬੱਚੇ ਹੀ ਪੰਜਾਬ ਨਾਲ ਖੜਨਗੇ। ਸੋ ਇਹ ਭਰਾਵਾਂ ਨੇ ਮੈਨੂੰ ਬਹੁਤ ਆਖਿਆ ਵੀ ਕੁੜੀਆਂ ਬਹੁਤ ਮਿਹਨਤ ਕਰਦੀਆਂ, ਵੀ ਤੁਹਾਨੂੰ ਇੱਥੇ ਜਾਣਾ ਚਾਹੀਦਾ। ਤੇ ਇੱਕ ਆਪਣਾ ਭਰਾ ਆ ਖੁਸ਼ੀ ਦੁੱਗਾ, ਵੀ ਜਾਣਾ ਚਾਹੀਦਾ। ਅਸੀਂ ਜਦੋਂ ਗਏ ਤੇ ਸਾਨੂੰ ਵਾਕਈ ਲੱਗਿਆ ਵੀ ਯਾਰ ਘਰ ਵੀ ਸਾਨੂੰ ਨਾਲ ਖੜਨਾ ਚਾਹੀਦਾ। ਸੋ ਅਸੀਂ ਵੀ ਖੜੇ। ਸੋ ਸਾਡੀਆਂ ਭੈਣਾਂ ਨੂੰ ਵੀ ਹੋਰ ਮਿਹਨਤ ਕਰੋ, ਜਿੰਨੇ ਜੋਗੇ ਹੋਏ ਤੁਹਾਡੇ ਨਾਲ ਖੜਾਂਗੇ। ਹਰ ਪੰਜਾਬ ਦੀ ਭੈਣ ਨਾਲ, ਹਰ ਪੰਜਾਬ ਦੀ ਧੀ ਨਾਲ ਜਿਹੜੀ ਮਿਹਨਤ ਕਰਦੀ ਹੈ, ਜਿਹੜੀ ਪੰਜਾਬ ਦਾ ਨਾਂ ਰੋਸ਼ਨ ਕਰ। ਪੰਜਾਬ ਕੱਲਾ ਨਹੀਂ, ਹਰਿਆਣਾ ਵੀ ਬਈ। ਜਿੰਨੇ ਜਿਹੜੇ ਸਹਿੰਦੇ ਨੇ ਉਹ ਆਪਣੇ ਬੱਚਿਆਂ ਨਾਲ, ਜਿਹੜੇ ਵੀ ਪੰਜਾਬ ਦੇ ਮਿਹਨਤ ਕਰ ਰਹੇ ਨੇ, ਹਨਾ, ਆਪਾਂ ਕਿਸਾਨਾਂ ਨਾਲ ਖੜੇ, ਸਾਰਿਆਂ ਨਾਲ ਆਪਣਾ ਫਰਜ਼ ਆ, ਆਪਾਂ ਪੰਜਾਬ ਦੇ ਜਵਾਕ ਆ ਵੀਰੇ। ਹਾਂ, ਅਸੀਂ ਸੌ ਟਰੈਕਟਰ ਪੂਰਾ ਕੀਤਾ, ਇਕਵੰਜਾ ਦੇਤੇ ਆ, ਬਾਕੀ ਰਹਿੰਦੇ ਆ, ਬਾਕੀ ਦੇਣੇ ਆ। ਹੋਰ ਪੈਸਾ ਆਊਗਾ ਕੋਈ ਨਹੀਂ, ਹੋਰ ਦੇ ਦਿਆਂਗੇ।